ਕੋਈ ਪੈਸਾ ਨਹੀਂ ਲੱਗਾ ਮੇਰਾ ਇਲੈਕਸ਼ਨ ਤੇ। ਵੀ ਲੋਕੀ ਮੈਨੂੰ ਕਹਿੰਦੇ ਵੀ ਗਰੀਬ ਬੰਦੇ ਦੀ ਮਦਦ ਕਰੀਏ, ਇਹਨੂੰ ਇੱਕ ਵਾਰੀ ਐਮਐਲਏ ਬਣੇ। ਉਹਨਾਂ ਨੂੰ ਪਤਾ ਵੀ ਜੇ ਬੰਦਾ ਐਮਐਲਏ ਬਣ ਗਿਆ, ਇਹਨੇ ਕੁਛ ਸੁਧਾਰ ਕਰੂਗਾ। ਇਹਦਾ ਮਤਲਬ ਮੰਤਰੀ ਸਾਰੇ ਆਪ ਕਰਵਾਉਂਦੇ ਕੰਮ, ਜਿੰਨੇ ਮੰਤਰੀ ਸਾਰੇ ਕੰਮ ਆਪ ਕਰਵਾਉਂਦੇ ਆ। ਸਾਡੇ ਲੋਕਾਂ ਨੂੰ ਸਿਰਫ ਦੱਬਿਆ ਜਾ ਰਿਹਾ, ਸਾਡੇ ਗਰੀਬਾਂ ਲੋਕਾਂ ਨੂੰ ਦੱਬਿਆ ਜਾ ਰਿਹਾ। ਸਿੱਧੂ ਫਾਰਮਰ ਹਾਊਸ ਔਰ ਸ਼ੇਰਾ ਭਾਜੀ, ਅਸੀਂ ਪੰਜਾਬ ਦੀ ਜਿਹੜੀ ਜਵਾਨੀ ਗਈ ਹੈ ਵਾਪਸ ਲੈ ਕੇ ਆਣੀ ਹੈ, ਨਸ਼ਿਆਂ ਤੋਂ ਮੁਕਤ ਕਰਨੇ ਆ। ਸਾਡੀ ਇੱਕ ਬਹੁਤ ਵੱਡੀ ਮੁਹਿੰਮ ਚੱਲ ਰਹੀ ਹੈ। ਇਸ ਇੱਕ ਗੱਲ ਦਾ ਇੱਕ ਇੱਕ ਅੰਦਰ ਦਿਓ, ਕਿਹੜੇ ਪ੍ਰਧਾਨ ਨੇ ਪੈਸੇ ਕਿੰਨੇ ਨਹੀਂ ਲਏ। ਇਸ ਬੈਸਟ ਏਰੀਏ ਵਿੱਚ ਮੇਰਾ ਖਿਆਲ ਹੈ ਇੰਨੇ ਐਮਪੀ ਦੇ ਇਲੈਕਸ਼ਨ 'ਤੇ ਖਰਚਾ ਨਹੀਂ ਹੁੰਦਾ ਜਿੰਨਾ ਬੈਸਟ ਏਰੀਏ ਤੇ ਐਮਐਲਏ ਦਾ ਖਰਚਾ ਹੋ ਗਿਆ। ਦੇਖੋ ਜੀ, ਮੈਨੂੰ ਤਾਂ ਲੱਗਦਾ ਕਿ ਮੈਨੂੰ ਐਤਕੀ ਲੋਕੀ ਜਿਤਾਉਣਗੇ, ਮੇਰਾ ਦਿਲ ਕਹਿੰਦਾ।
ਦੇਣਗੇ ਤੁਹਾਨੂੰ? ਜਲੰਧਰ ਦੇ ਵਿੱਚ ਅੱਜ ਵੋਟਾਂ ਪਈਆਂ ਨੇ, ਤੇਰਾਂ ਤਰੀਕ ਨੂੰ ਰਿਜ਼ਲਟ ਆਵੇਗਾ, ਪਰ ਉਸ ਤੋਂ ਪਹਿਲਾਂ ਕੀ ਕੁਝ ਵੋਟਾਂ ਦੇ ਵਿੱਚ ਹੋਇਆ, ਨੀਟੂ ਸ਼ਟਰਾਂ ਵਾਲੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਕਹਿ ਰਹੇ ਨੇ ਕਿ ਬਈ ਮੈਨੂੰ ਮਾਰਨ ਦੀਆਂ, ਮੈਨੂੰ ਕੁੱਟਣ ਦੀਆਂ ਜਿਹੜੀਆਂ ਨੇ ਉਹ ਧਮਕੀਆਂ ਆਈਆਂ ਨੇ। ਗੱਲਬਾਤ ਕਰ ਲੈਂਦੇ ਹਾਂ, ਨੀਟੂ ਸ਼ਟਰਾਂ ਵਾਲਾ ਸਾਡੇ ਨਾਲ ਨੇ। ਤੁਸੀਂ ਕਹਿ ਰਹੇ ਕਿ ਬਈ ਮੈਨੂੰ ਕੁੱਟਣ ਦੀਆਂ ਧਮਕੀਆਂ ਆਈਆਂ ਨੇ, ਮਾਰਨ ਦੀਆਂ ਧਮਕੀਆਂ ਆਈਆਂ ਨੇ, ਇਹ ਕਦੋਂ ਤੋਂ ਆ ਰਹੀਆਂ ਨੇ ਤੁਹਾਨੂੰ ਧਮਕੀਆਂ ਤੇ ਕੌਣ ਦੇ ਰਿਹਾ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲਵਾਂਗਾ, ਉਸ ਤੋਂ ਬਾਅਦ ਮੈਂ ਕਲੀਅਰ ਕਰੂੰਗਾ ਜੋ ਵੀ ਸੌਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ, ਗੌਸ ਪਾਕ ਖੁਸ਼ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਜੈ ਕਬੀਰ, ਧੰਨ ਕਬੀਰ, ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਇਲੈਕਸ਼ਨ ਦੇ ਵਿੱਚ ਮੈਂ ਖੜਾ ਹੋਇਆ ਵਾਂ ਤੇ ਲੋਕਾਂ ਨੇ ਦਸ ਦਸ ਰੁਪਏ ਕਿਤੇ ਇੱਕ ਇੱਕ ਰੁਪਏ ਦਿੱਤਾ, ਦੋ ਦੋ ਰੁਪਏ ਤੇ ਮੈਂ ਸਾਰਿਆਂ ਕੋਲ ਪੈਸੇ ਚੰਦਾ ਇਕੱਠਾ ਕਰਕੇ ਮੈਂ ਲੋਕਾਂ ਦਾ, ਇਸ ਟਾਈਮ ਮੇਰਾ ਕੋਈ ਪੈਸਾ ਨਹੀਂ ਲੱਗਾ। ਆਹ ਜਿਹੜਾ ਕੁੜਤਾ ਵਾ, ਆਹ ਵੀ ਜਨਤਾ ਨੇ ਸਵਾ ਕੇ ਦਿੱਤਾ, ਕੋਈ ਪੈਸਾ ਨਹੀਂ ਲੱਗਾ ਮੇਰਾ ਇਲੈਕਸ਼ਨ ਤੇ। ਵੀ ਲੋਕੀ ਮੈਨੂੰ ਕਹਿੰਦੇ ਵੀ ਗਰੀਬ ਬੰਦੇ ਦੀ ਮਦਦ ਕਰੀਏ, ਇਹਨੂੰ ਇੱਕ ਵਾਰੀ ਐਮਐਲਏ ਬਣੇ। ਉਹਨਾਂ ਨੂੰ ਪਤਾ ਵੀ ਜੇ ਬੰਦਾ ਐਮਐਲਏ ਬਣ ਗਿਆ, ਇਹਨੇ ਕੁਛ ਸੁਧਾਰ ਕਰੂਗਾ। ਜਾਓ, ਮੈਂ ਮੂੰਹ ਤਾਂ ਫੇਰ ਕਹਿੰਦਾ ਕਿ ਕੌਣ ਇੱਕ ਵਾਰੀ ਬੰਦਾ ਜਿਹੜੇ ਹੁਣ ਜਿੱਤੀਆਂ ਸਰਕਾਰਾਂ ਉਹਨਾਂ ਕੋਲ ਕੰਮ ਕਰਾ ਕੇ ਦਿਖਾ ਦਿਓ ਮੈਨੂੰ, ਮੈਂ ਮੰਨ ਜੂੰਗਾ। ਇਹ ਇੱਕ ਸਿੱਧੂ ਮੂਸੇਵਾਲੇ ਦਾ ਗਾਣਾ ਵਾ, ਨਿਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਲੋਕ ਵੱਟੇ ਮਾਰਦੇ ਆ ਭਲੇ ਰੁੱਖਾਂ ਤੇ, ਮਿੰਟਾਂ ਵਿੱਚ ਪਹੁੰਚ ਜਾਂਦੇ ਮਾਵਾਂ ਕੁੱਖਾਂ ਤੇ। ਕੁੱਤਾ ਹੈ ਦੱਲਾ ਕੰਜਰ ਹੈ ਕੌਣ ਇੱਥੇ, ਸਰਟੀਫਿਕੇਟ ਦੇਣ ਫੇਸਬੁੱਕਾਂ ਤੇ। ਲੀਡਰ ਇਹਨੂੰ ਦੇਖ ਹੁਣ ਚਪਾਟਾ ਇਹਨਾਂ ਨੂੰ, ਬੋਲਦੇ ਨਹੀਂ ਇਹਨਾਂ ਨੂੰ ਸ਼ਰਮ ਦਾ ਘਾਟਾ ਇਹਨਾਂ ਨੂੰ। ਕਿੱਥੋਂ ਉਦੋਂ ਇਹਨਾਂ ਦੇ ਜ਼ਮੀਰ ਮਰੇ ਹੁੰਦੇ ਆ, ਬੋਲਦੇ ਨਹੀਂ ਸ਼ਰਮ ਦਾ ਘਾਟਾ ਇਹਨਾਂ ਨੂੰ। ਰੋਕਦੇ ਨੂੰ ਰੱਖਦੇ ਨੂੰ ਦਾੜ੍ਹੀ ਰੱਖਦੇ, ਕਰਦੇ ਕੀ ਇੱਥੇ ਦੇਖ ਤਾੜੀ ਰੱਖ ਕੇ। ਆਪਣੀ ਮਾਂ ਨੂੰ ਆਪਣੀ ਮਾਂ ਨੂੰ ਗਾਲ ਕੱਢ, ਮੇਰੀ ਮਾਂ ਨੂੰ ਗਾਲ ਕੱਢਦੇ, ਆਪਣੀ ਮਾਂ ਦਾ ਫਰਕ ਹੈ ਕਿ ਇਹਨਾਂ ਨੂੰ ਸਜ਼ਾ ਥੋੜੀ ਲੇਟ ਮਿਲੂਗੀ। ਨਿਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਸੋ ਇਹ ਗਾਣਾ ਸਿੱਧੂ ਮੂਸੇਵਾਲੇ ਨੇ ਗਾਇਆ, ਬਿਲਕੁਲ ਸਹੀ ਗਾਇਆ ਸੀਗਾ।
ਇਹ ਇਹ ਦਿਲ ਦਿਲ ਵਿੱਚੋਂ ਗਾਣਾ ਨਿਕਲਿਆ ਹੈ, ਧਮਕੀ ਮਿਲੀ ਤਾਂ ਗਾਣਾ ਨਿਕਲਿਆ ਹੈ?
ਦੇਖੋ, ਸਾਡੇ ਹੁਣ ਦੇਖੋ, ਕੂਲਰ ਪੀਜ਼ੇ ਵਾਲੇ ਨੇ ਕਿਹਾ ਸੀ ਇਹ ਦੁਨੀਆ ਬੜੀ ਭੈਣ ਚੋਦ ਦੀ ਗੱਲ ਕੱਢ ਕੇ ਉਹਨੇ ਕਿਹਾ ਸੀਗਾ, ਉਹ ਤੇ ਪਰਚਾ ਮੈਂ ਕਰਾਇਆ। ਕਹਿੰਦਾ ਮੇਰਾ ਕੀ ਕਰ ਰਿਹਾ ਜਦੋਂ ਪਰਚਾ ਕਰਾਇਆ? ਪਰਚਾ ਹਜੇ ਤੱਕ ਫੜਿਆ ਨਹੀਂ ਗਿਆ, ਨਾ ਹੋਇਆ ਨਾ ਕੀਤਾ। ਇਹਦਾ ਮਤਲਬ ਸਰਕਾਰਾਂ, ਉਹ ਕਿਸੇ ਮੰਤਰੀ ਨੇ ਫੋਨ ਕਰ ਦਿੱਤਾ ਉਹਨੂੰ ਵੀ ਜਾ ਤੂੰ ਜੋ ਮਰਜ਼ੀ ਕਰ, ਮੈਂ ਬੈਠਾ। ਇਹਦਾ ਮਤਲਬ ਮੰਤਰੀ ਸਾਰੇ ਆਪ ਕਰਵਾਉਂਦੇ ਕੰਮ, ਜਿੰਨੇ ਮੰਤਰੀ ਸਾਰੇ ਕੰਮ ਆਪ ਕਰਵਾਉਂਦੇ ਆ। ਸਾਡੇ ਲੋਕਾਂ ਨੂੰ ਸਿਰਫ ਦੱਬਿਆ ਜਾ ਰਿਹਾ, ਸਾਡੇ ਗਰੀਬਾਂ ਲੋਕਾਂ ਨੂੰ ਦੱਬਿਆ ਜਾ ਰਿਹਾ। ਉਹ ਲੋਕੋ, ਉਹ ਜਾਗੋ ਤੁਸੀਂ, ਉਹ ਤੁਸੀਂ ਜਾਗ ਜਾਓ, ਇਹਨਾਂ ਨੇ ਵੇਚ ਕੇ ਦੇਸ਼ ਖਾ ਜਾਣਾ। ਕਿਸੇ ਮੰਤਰੀ ਨੇ ਇੱਕ ਵਾਰ ਦੱਸੋ ਕਿਹਾ ਵਾ ਕਿ ਮੈਂ ਬੂਟੇ ਲਾਉਂਗਾ? ਮੈਂ ਸਿਰਫ ਚਾਰ ਮੰਤਰੀ ਨੂੰ ਮਿਲਣਾ ਚਾਹੁੰਦਾ, ਮੈਂ ਮੈਂ ਉਹ ਦੱਸਣ ਲੱਗਾ ਵੀ ਇਹਨਾਂ ਨੂੰ ਹਰ ਵਾਰੀ ਲੋਕੀ ਵੋਟ ਕਿੱਦਾਂ ਪਾ ਦਿੰਦੇ ਆ। ਪਹਿਲੋਂ ਸਾਡੇ ਭਗਵੰਤ ਮਾਨ ਜੀ ਸੀਐਮ ਸਾਹਿਬ ਜਿਹੜੇ ਬਹੁਤ ਵਧੀਆ ਬੰਦੇ ਨੇ, ਇਹਨਾਂ ਨੂੰ ਮੈਂ ਮਿ- ਮਿਲੂੰਗਾ ਕਿ ਇਹਨਾਂ ਨੂੰ ਕਹੂੰਗਾ ਦੱਸੋ ਤੁਹਾਡੇ ਕੋਲ ਕਿਹੜੀ ਗੰਢ ਦੀ ਹੈਗੀ ਗੱਟੀ, ਜਦ ਤੁਸੀਂ ਕਹਿੰਦੇ ਲੋਕਾਂ ਨੂੰ ਵੋਟ ਪਾਣੀ ਤੇ ਲੋਕਾਂ ਨੂੰ ਵੋਟ ਲੋਕੀ ਵੋਟ ਪਾ ਦਿੰਦੇ ਆ। ਜਾਂ ਚਰਨਜੀਤ ਚੰਨੀ ਭਾਈ ਜਿਹੜੇ ਡਬਲ ਵੋਟ ਜਿੱਤੇ ਆ, ਉਹਨਾਂ ਨੂੰ ਕਹਾਂਗਾ, ਜਾਂ ਰਾਜਾ ਵੜਿੰਗ ਜਿਹੜੇ ਹਾਰਦੇ ਹਾਰਦੇ ਅਪ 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 ਜਾ ਕੇ ਜਾਂਦੇ, ਅਪ ਕਰਕੇ ਅਪ ਕਰਕੇ ਯਕਦਮ ਜਿੱਤ ਗਏ, ਉਹਨਾਂ ਨੂੰ ਮਿਲਾਂਗਾ। ਨਹੀਂ ਤੇ ਨਰਿੰਦਰ ਮੋਦੀ ਸਾਹਿਬ ਨੂੰ ਅਪੀਲ ਕਰਾਂਗਾ ਮੈਂ ਕਿ ਮੈਨੂੰ ਵੀ ਸਕੀਮ ਦੱਸੋ, ਮੈਂ ਵੀ ਲੋਕਾਂ ਦੀ ਸੇਵਾ ਕਰਨ ਜਾਂਦਾ। ਇਹ ਲੋਕ ਜਿਹੜੇ ਆ ਸਾਡੀ ਸਾਡੇ ਜਿਹੜੀ ਸਿਆਸਤ ਹੈ ਪੰਜਾਬ ਨੂੰ ਖਾ ਗਈ ਹੈ। ਪਰ ਮੈਂ ਗੱਲ ਇਹ ਕਹਿਣਾ ਚਾਹੁੰਦਾ, ਸਿੱਧੂ ਫਾਰਮਰ ਹਾਊਸ ਔਰ ਸ਼ੇਰਾ ਭਾਜੀ, ਅਸੀਂ ਪੰਜਾਬ ਦੀ ਜਿਹੜੀ ਜਵਾਨੀ ਗਈ ਹੈ ਵਾਪਸ ਲੈ ਕੇ ਆਣੀ ਹੈ, ਨਸ਼ਿਆਂ ਤੋਂ ਮੁਕਤ ਕਰਨੇ ਆ। ਸਾਡੀ ਇੱਕ ਬਹੁਤ ਵੱਡੀ ਮੁਹਿੰਮ ਚੱਲ ਰਹੀ ਹੈ ਔਰ ਆਈਡੀ ਤੇ ਸਰਚ ਕਰ ਲਿਓ। ਔਰ ਸ- ਦੇਖੋ ਮੈਂ ਝੂਠ ਨਹੀਂ ਮਾਰਦਾ, ਸਿੱਧੂ ਫਾਰਮ ਹਾਊਸ ਔਰ ਜੇ ਗੱਲ ਕਰੋ ਜੇ ਸ਼ੇਰਾ ਭਾਜੀ ਸਾਡਾ ਤੇ ਨੀਟੂ ਸ਼ਟਰ ਵਾਲਾ, ਆ ਤਿੰਨੇ ਬੰਦੇ ਰਲ ਕੇ ਕੰਮ ਕਰ ਰਹੇ ਆ।
ਅੱਛਾ, ਇਹ ਅ, ਤੁਸੀਂ ਗੱਲ ਕਹਿ ਰਹੇ ਹੋ ਕਿ ਧਮਕੀ ਆਈ ਮੈਨੂੰ, ਅ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਗੱਲ ਕੀ- ਕੀਤੀ ਜਾ ਰਹੀ ਹੈਗੀ ਹੈ।
ਜੀ।
ਧਮਕੀ ਕੌਣ ਦਵਾ ਰਿਹਾ ਤੁਹਾਨੂੰ? ਲੀਡਰ ਦਵਾ ਰਹੇ ਨੇ?
ਦੇਖੋ, ਇਹ ਮੈਂ ਕਹਿੰਦਾ ਵੀ ਦੇਖੋ, ਸਿੱਧੂ ਮੂਸੇ ਨੂੰ ਮਾਰਨ ਵਾਲੀ ਚਾਲ ਸੀ, ਲੀਡਰਾਂ ਨੇ ਮਰਵਾਇਆ। ਜੇ ਸਿਕਿਉਰਿਟੀ ਨਾ ਖੋਂਦੇ ਤਾਂ ਅੱਜ ਉਹਨੇ ਮਰਨਾ ਸੀ? ਨਹੀਂ ਮਰਨਾ ਸੀ। ਇਹਦਾ ਜੁੰਮਾ ਵੀ ਸਿੱਧੂ ਮੂਸੇਵਾਲਾ ਜਿਹੜਾ ਕਿ ਇੰਡੀਆ ਦਾ, ਸਾਡੇ ਪੰਜਾਬ ਦਾ ਕਲਾਕਾਰ ਸੀ, ਪੂਰੇ ਇੰਡੀਆ 'ਚ ਪ੍ਰਸਿੱਧ ਕਰ ਦਿੱਤਾ ਸੀ ਉਹਨੇ ਬੰਦੇ ਨੇ। ਉਹਦੇ ਵਰਗਾ ਗਾਣਾ ਗਾਣਾ ਕੋਈ ਨਹੀਂ ਗਾ ਸਕਿਆ ਅੱਜ ਤੱਕ। ਪਰ ਸਾਨੂੰ ਜਿਹੜੀਆਂ ਮਾਰੇ ਧਮਕੀਆਂ ਆ ਰਹੀਆਂ, ਸਾਨੂੰ ਇਹ ਕਹਿੰਦੇ ਆ, ਬ- ਲੱਤਾਂ ਵੱਢ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਹੁਣ ਅਸੀਂ ਕਿੱਥੇ ਜਾਈਏ ਯਾਰ? ਪ੍ਰਸ਼ਾਸਨ ਕੋਲ ਜਾਂਦੇ ਹਾਂ, ਥਾਣੇ ਵਿੱਚ ਬੰਦੇ ਘੱਟ ਹੈ, ਜੇ ਬਿਜਲੀ ਬੋਰਡ ਜਾਈਏ ਉੱਥੇ ਬੰਦੇ ਹੈ ਨਹੀਂ। ਅਸੀਂ ਕਰੀਏ ਕੀ? ਸਾਡੀ ਸਰਕਾਰ, ਇਹ ਪੰਜਾਬ ਸਰਕਾਰ ਜਾਂ ਜਾਂ ਭਾਰਤ ਦੇਸ਼, ਇਹ ਸਾਡੇ ਵਾਸਤੇ ਕੀ ਕਰੂਗਾ? ਆਪਾਂ ਦੇਖੋ, ਇੱਕ ਬਿਆਨ ਆਇਆ ਸੀਗਾ ਵੀ ਕਿਸੇ ਮੰਤਰੀ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ਕ ਨੂੰ ਬਣੂੰਗਾ। ਮੈਂ ਵਾਰਾਣਸੀ ਲੜਨ ਚੱਲ ਗਿਆ ਉਹਦੇ ਖਿਲਾਫ ਕਿ ਸਾਡੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਸਾਡੇ ਪਿਓ ਨੇ, ਸਾਡੇ ਸਾਡੀਆਂ ਅੱਖਾਂ ਨੇ, ਸੰਵਿਧਾਨ ਸਾਡੀਆਂ ਅੱਖਾਂ ਨੇ, ਡਾਕਟਰ ਭੀਮ ਰਾਓ ਬਾਬਾ ਸਾਹਿਬ ਸਾਡੇ ਬਾਪ ਮਾਈ ਬਾਪ ਨੇ। ਔਰ ਜੇ ਉਹਨਾਂ ਬਾਰੇ ਕੋਈ ਮਾੜਾ ਬੋਲੇਗਾ ਅਸੀਂ ਛੱਡਾਂਗੇ ਨਹੀਂ, ਅਸੀਂ ਮਰਨੋਂ ਨਹੀਂ ਡਰਦੇ।
ਅੱਛਾ, ਲੋਕ ਪਹਿਲਾਂ ਤੁਸੀਂ ਕਈ ਵਾਰੀ ਇਲੈਕਸ਼ਨ ਲੜ ਚੁੱਕੇ ਹੋ, ਲੋਕ ਤੁਹਾਨੂੰ ਫਤਵਾ ਕਿਉਂ ਨਹੀਂ ਦਿੰਦੇ ਨੇ? ਹਰ ਵਾਰੀ ਤੁਸੀਂ ਹਾਰ ਜਾਂਦੇ ਹੋ, ਹਰ ਵਾਰ ਤੁਹਾਡਾ ਮਜ਼ਾਕ ਬਣਦਾ ਹੈ, ਹਰ ਵਾਰ ਲੋਕ ਤੁਹਾਨੂੰ ਟਿੱਚਰਾਂ ਕਰਦੇ ਨੇ। ਇਹ ਕਾਰਨ ਕੀ ਸਮਝਦੇ ਹੋ ਤੁਸੀਂ?
ਦੇਖੋ, ਇਹਦੇ ਵਿੱਚ ਬਹੁਤ ਵੱਡਾ ਕਾਰਨ ਹੈ ਪੈਸੇ ਦਾ।
ਇਹ ਜਿਹੜੀਆਂ ਵੱਡੀਆਂ ਪਾਰਟੀਆਂ, ਕਿਹੜੇ ਬੰਦੇ ਨੇ ਸ਼ਰਾਬ ਨਹੀਂ ਵੰਡੀ, ਕਿਹੜੇ ਬੰਦੇ ਨੇ ਪੈਸੇ ਨਹੀਂ ਵੰਡੇ, ਕਿਹੜੇ ਬੰਦੇ ਨੇ ਸੂਟ ਨਹੀਂ ਵੰਡੇ, ਕਿਹੜੇ ਬੰਦੇ ਨੇ ਮੋਬਾਈਲ ਨਹੀਂ ਵੰਡੇ, ਕਿਹੜੇ ਬੰਦੇ ਨੇ ਐਲ ਸੀ ਡੀ ਨਹੀਂ ਵੰਡੇ, ਕਿਹੜੇ ਬੰਦੇ ਨੇ ਫਰਿੱਜ ਨਹੀਂ ਵੰਡੇ, ਦੱਸੋ ਮੈਨੂੰ ਜਰਾ। ਇਸ ਇੱਕ ਗੱਲ ਦਾ ਇੱਕ ਇੱਕ ਅੰਦਰ ਦਿਓ, ਕਿਹੜੇ ਪ੍ਰਧਾਨ ਨੇ ਪੈਸੇ ਕਿੰਨੇ ਨਹੀਂ ਲਏ। ਇਸ ਵੈਸਟ ਏਰੀਏ ਵਿੱਚ ਮੇਰਾ ਖਿਆਲ ਆ ਇੰਨੇ ਐਮਪੀ ਦੇ ਇਲੈਕਸ਼ਨ 'ਤੇ ਖਰਚਾ ਨਹੀਂ ਹੁੰਦਾ ਜਿੰਨਾ ਵੈਸਟ ਏਰੀਏ ਤੇ ਐਮਐਲਏ ਦਾ ਖਰਚਾ ਹੋ ਗਿਆ ਇੱਕ ਜਿਮਨੀ ਚੋਣ ਕਰਕੇ। ਯਾਰ ਕੀ ਯਾਰ ਸਾਡੀ ਜ਼ਿੰਦਗੀ ਕੀ ਬਣਾ ਦਿੱਤੀ ਇਹਨਾਂ ਨੇ, ਸਾਡੀ ਜ਼ਿੰਦਗੀ ਨੂੰ ਇਹਨਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ। ਔਰ ਜਣਾ ਖਣਾ ਉੱਠ ਕੇ ਸਾਨੂੰ ਧਮਕੀਆਂ ਦੇਣ ਲੱਗ ਪੈਂਦਾ, ਜਿਹਦੀ ਕੋਈ ਔਕਾਤ ਨਹੀਂ ਉਹ ਵੀ ਸਾਨੂੰ ਅੱਜ ਟਾਂਚਾ ਕਰਦਾ। ਬੜਾ ਦੁੱਖ ਲੱਗਾ ਸੀ ਕਿ ਦਿਲ ਨਿਚੋੜਿਆ ਗਿਆ ਵਾ, ਕੀ ਕਰੀਏ, ਸਾਨੂੰ ਸਮਝ ਨਹੀਂ ਆਉਂਦੀ ਵੀ ਕਿਸ ਗੱਲ ਦੀ।
ਕਹਿ ਦਿੱਤੇ ਤੁਸੀਂ ਜਦੋਂ ਤੁਹਾਨੂੰ ਧਮਕੀ ਧਮਕੀ ਆਈ?
ਨਹੀਂ, ਸ਼ਿਕਾਇਤ ਸ਼ਿਕਾਇਤਾਂ ਮੈਂ ਕਿੰਨੀਆਂ ਕੁ ਦੇਵਾਂ, ਕਿੰਨਾ ਕੁ ਪ੍ਰਸ਼ਾਸਨ ਸੁਣ ਰਿਹਾ, ਕੀ ਕਰੂਗਾ ਪ੍ਰਸ਼ਾਸਨ, ਮੈਨੂੰ ਆਪ ਸਮਝ ਨਹੀਂ ਆਉਂਦੀ। ਪਰ ਜਿੰਨੇ ਵੀ ਲੀਡਰ ਬਣੇ ਆ, ਕਿਸੇ ਨੇ ਪੰਜਾਬ ਦੀ ਬਾਂਹ ਨਹੀਂ ਫੜੀ, ਨਾ ਪੰਜਾਬ ਬਾਰੇ ਸੋਚਿਆ, ਨਾ ਪੰਜਾਬ ਦੇ ਨੰਗਲ ਅੰਬੀਆ ਉਹ ਮਾਰ ਦਿੱਤਾ, ਦੀਪ ਸਿੱਧੂ ਉਹ ਮਾਰ ਦਿੱਤਾ, ਸਿੱਧੂ ਮੂਸੇਵਾਲਾ ਉਹ ਮਾਰ ਦਿੱਤਾ। ਜੇ ਆਪਾਂ ਗੱਲ ਕਰੀਏ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਮੈਂ ਗੱਲ ਕੀਤੀ ਸੀ, ਮੈਂ ਲੁਧਿਆਣਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਵੀ ਉਸ ਬੰਦੇ ਨੂੰ ਕਸਮ ਖਵਾਈ ਜਾਵੇ ਤੇ ਉਹਨੇ ਨਾ ਆਖੇ ਇਲੈਕਸ਼ਨ ਜਿੱਤਿਆ ਤੇ ਉਹਨੂੰ ਬਾਹਰ ਕੱਢ ਕੇ ਤੁਸੀਂ ਉਹਨੂੰ ਜੋ ਉਹਦਾ ਬੰਦਾ ਤੁਸੀਂ ਉਹਨੂੰ ਬੰਦਾ ਹੱਕ ਦਵਾਇਆ। ਅੱਜ ਮੈਂ ਕੈਮਰਾਮੈਨ ਨੂੰ ਕਹੂੰਗਾ ਸਰ ਕੈਮਰਾ ਮਾਰਿਆ ਜਾ ਮਾੜਾ ਜਿਹਾ ਜੀ।
ਅੱਛਾ
ਅੰਮ੍ਰਿਤਪਾਲ ਦੇ ਹੱਕ 'ਚ ਬਿਆਨ ਦਿੱਤਾ ਸੀਗਾ ਕਿ ਇਹਨੂੰ ਬੰਦੇ ਨੂੰ ਕਸਮ ਖਵਾਓ ਭਰਾ ਸਾਡੇ ਅੰਮ੍ਰਿਤਪਾਲ ਜੀ ਨੂੰ ਤੇ ਬਾਹਰ ਕੱਢੋ। ਤੇ ਸਰਕਾਰ ਨੇ ਦੂਜੇ ਦਿਨ ਸਾਡੀ ਮੰਗ ਸੁਣੀ। ਸਾਡੀ ਮੰਗ ਪੰਜਾਬ ਸਰਕਾਰ ਨੂੰ ਵੀ ਗਈ ਹੈ, ਭਾਰਤ ਦੇਸ਼ ਸਰਕਾਰ ਨੂੰ ਗਈ, ਹਰ ਜਗ੍ਹਾ ਤੇ ਆਪਾਂ ਆਪਣੀਆਂ ਮੰਗਾਂ ਰੱਖੀਆਂ ਤੇ ਆਪਾਂ ਕੋਈ ਗਲਤ ਕੰਮ ਨਹੀਂ ਕਰਦੇ। ਆਪਾਂ ਦੇਸ਼ ਦਾ ਭਲਾ ਚਾਹੁੰਦੇ ਹਾਂ ਭਾਜੀ, ਸੁਰੱਖਿਆ ਚਾਹੁੰਦੇ ਹਾਂ। ਇੱਥੇ ਨਸ਼ਾ ਇੱਥੇ ਆ ਔਰ ਲਾਈਟਾਂ ਇੱਥੇ ਖਰਾਬ ਰਹਿੰਦੀਆਂ ਵਾ, ਪਾਣੀ ਗੰਦਾ ਇੱਥੇ ਆਉਂਦਾ ਵਾ, ਬਹੁਤ ਪਰੇਸ਼ਾਨੀ ਹੈ ਭਾਜੀ। ਕੀ ਪਰੇਸ਼ਾਨੀ ਦਾ ਹੱਲ ਕਰੀਏ, ਮੈਨੂੰ ਕੁਛ ਸਮਝ ਨਹੀਂ ਆ ਰਹੀ।
ਅੱਛਾ, ਤੁਸੀਂ ਖੜੇ ਹੋਏ ਹੋ, ਲੋਕਾਂ ਕੋਲ ਕਿਹੜੇ ਮੁੱਦੇ ਲੈ ਕੇ ਗਏ ਸੀਗੇ? ਲੱਗਦਾ ਹੈ ਐਤਕੀ ਲੋਕ ਵੋਟ ਪਾਉਣਗੇ ਤੁਹਾਨੂੰ, ਫਤਵਾ ਦੇਣਗੇ ਤੁਹਾਨੂੰ?
ਦੇਖੋ ਜੀ, ਮੈਨੂੰ ਤਾਂ ਲੱਗਦਾ ਕਿ ਮੈਨੂੰ ਐਤਕੀ ਲੋਕੀ ਜਿਤਾਉਣਗੇ, ਮੇਰਾ ਦਿਲ ਕਹਿੰਦਾ।
ਹੂੰ
ਬਾਕੀ ਮਾਤਾ ਚਿੰਤਪੁਰਨੀ ਕਿਰਪਾ ਕਰੇ, ਮਹਾਰਾਣੀ ਦਾਤੀ ਅੰਬੇ, ਸਾਰੇ ਕੰਮ ਸਹੀ ਹੋਣਗੇ।
ਹੂੰ
ਪਰ ਇਹਨਾਂ ਲੀਡਰਾਂ ਤੇ ਕਦੀ ਯਕੀਨ ਨਾ ਕਰਿਓ।
ਸਾਰੀਆਂ ਹੂੰ
ਇਹਨਾਂ ਲੀਡਰਾਂ ਨੇ ਹਮੇਸ਼ਾ ਹੀ ਕਿਸੇ ਦਾ ਭਲਾ ਨਹੀਂ ਕੀਤਾ, ਨਾ ਤੁਹਾਡਾ ਕਰਨਾ ਨਾ ਮੇਰਾ ਕਰਨਾ। ਇਹਨਾਂ ਨੇ ਸਿਰਫ ਆਪਣੇ ਘਰ ਦੀਆਂ ਰੋਟੀਆਂ ਸੇਕਣੀਆਂ, ਉਹ ਤੁਸੀਂ ਯਾਦ ਰੱਖਿਓ ਭਾਜੀ।
ਸਾਰੀਆਂ ਪਾਰਟੀਆਂ ਕਹਿ ਰਹੀਆਂ ਨੇ ਬਈ ਅਸੀਂ ਜਿੱਤਾਂਗੇ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸਾਡੀ ਸਰਕਾਰ ਹੈ, ਸਾਡਾ ਐਮਐਲਏ ਹੈ, ਜੇਕਰ ਬਣੂਗਾ ਕੰਮ ਹੋਣਗੇ। ਬੀਜੇਪੀ ਕਹਿ ਰਹੀ ਹੈ ਕਿ ਜੇਕਰ ਅਸੀਂ ਜਿੱਤਦੇ ਹਾਂ ਤਾਂ ਜਲੰਧਰ ਵੈਸਟ ਤੋਂ ਨਸ਼ਾ ਖਤਮ ਕਰ ਦਾਂਗੇ। ਕਾਂਗਰਸ ਕਹਿ ਰਹੀ ਹੈ ਅਸੀਂ ਜਿੱਤਦੇ ਹਾਂ ਜਲੰਧਰ ਵੈਸਟ ਦੇ ਵਿੱਚ ਵਿਕਾਸ ਲਿਆ ਦਾਂਗੇ। ਬਹੁਜਨ ਸਮਾਜ ਪਾਰਟੀ ਕੁਝ ਹੋਰ ਕਹਿ ਰਹੀ ਹੈ। ਤੁਸੀਂ ਕਹਿ ਰਹੇ ਹੋ ਕਿ ਮੈਂ ਜਿੱਤੂੰਗਾ, ਕਿਵੇਂ ਜਿੱਤੂਗੇ?
ਜੇ ਲੋਕਾਂ ਨੇ ਫਤਵਾ ਜਾਰੀ ਕਰਤਾ ਤੇ ਮੈਨੂੰ ਕੋਈ ਹਰਾ ਨਹੀਂ ਸਕਦਾ। ਜੇ ਲੋਕ ਸੱਚ ਨੂੰ ਸੱਚ ਕਹਿਣਗੇ ਤੇ ਫਿਰ ਤਾਂ ਠੀਕ ਹੈ, ਜੇ ਲੋਕੀ ਝੂਠ ਨੂੰ ਸੱਚ ਕਹਿਣਗੇ ਫਿਰ ਮੰਨਣ ਯੋਗ ਨਹੀਂ ਗੱਲ ਹੈਗੀ। ਕਿਉਂਕਿ ਸਾਰੀਆਂ ਪਾਰਟੀਆਂ ਦੇ ਅੱਗੇ ਸਰਕਾਰਾਂ ਸੈਂਟਰ 'ਚ ਬੈਠੀਆਂ ਹੈ, ਉਹ ਸਰਕਾਰਾਂ ਸੈਂਟਰ 'ਚ ਬੈਠਣ ਦੇ ਨਾਲ ਵੀ ਜੇ ਹਜੇ ਤੱਕ ਵੀ ਕੰਮ ਨਹੀਂ ਕਰਾ ਸਕੇ ਤੇ ਫਿਰ ਸਰਕਾਰਾਂ ਬੈਠਣ ਦਾ ਫਾਇਦਾ ਕੀ ਹੈ? ਕੋਈ ਫਾਇਦਾ ਨਹੀਂ ਸਰਕਾਰਾਂ ਦਾ। ਸਾਨੂੰ ਤੇ ਗਰੀਬਾਂ ਨੂੰ ਅਜੇ ਤੱਕ ਲਾਭ ਮਿਲਿਆ ਨਹੀਂ। ਤੇ ਜੇ ਕੋਈ ਬੰਦਾ ਕਹਿੰਦਾ ਕਿ ਮੈਨੂੰ ਲਾਭ ਮਿਲਿਆ ਤੇ ਮੈਨੂੰ ਦਿਖਾ ਦਿਓ ਕਿਹੜਾ ਬੰਦਾ।
ਅੱਛਾ, ਤੁਹਾਡੇ ਹਿਸਾਬ ਦੇ ਨਾਲ ਲੋਕ ਤੁਹਾਨੂੰ ਵੋਟ ਕਿਉਂ ਨਹੀਂ ਪਾਉਂਦੇ? ਕੀ ਪੈਸਾ ਚੜ ਜਾਂਦਾ ਉਹਨਾਂ ਨੂੰ ਜਾਂ ਫਿਰ ਕੀ ਹੁੰਦਾ ਕੀ ਹੈ ਜਿਸ ਕਾਰਨ ਲੋਕ ਤੁਹਾਨੂੰ ਵੋਟ ਨਹੀਂ ਪਾਉਂਦੇ ਨੇ?
ਜਿਹੜੇ ਬੰਦੇ ਨੇ ਆਪਣੀ ਵੋਟ ਵੇਚ ਦਿੱਤੀ ਆ, ਹੁਣ ਉਹ ਕੰਮ ਕਰਾ ਕੇ ਦਿਖਾ ਦੇਣ ਮੈਨੂੰ, ਮੈਂ ਮੰਨ ਜੂਗਾ।
ਔਰ ਜਿੰਨੇ ਵੀ ਲੀਡਰ ਆ, ਸਾਰੇ ਲੀਡਰ ਮੇਰੇ ਮਗਰ ਹੱਥ ਧੋ ਕੇ ਪਏ ਆ ਵੀ ਇਹਨੂੰ ਇਹਨੂੰ ਰੋਕੋ, ਅੱਗੇ ਤੋਂ ਇਲੈਕਸ਼ਨ ਨਾ ਖੜਾ ਹੋ ਸਕੇ, ਅੱਗੇ ਤੋਂ ਇਹ ਨਾ ਹੋ ਸਕੇ। ਮੈਨੂੰ ਹੈਰਾਨਗੀ ਬਹੁਤ ਆਈ ਆ ਕਿ ਮੈਂ ਕਿਹੜਾ ਇਹਨਾਂ ਨੂੰ ਕੁਛ ਕਹਿ ਦਿੱਤਾ। ਮੈਂ ਇੰਨੀ ਗੱਲ ਕਹਿ ਕੇ, ਮੈਂ ਕੋਈ ਇਹਨਾਂ ਨੂੰ ਮਾੜਾ ਨਹੀਂ ਕਿਹਾ, ਨਾ ਚੰਗਾ ਕਿਹਾ ਕਦੀ, ਫਿਰ ਵੀ ਲੋਕੀ ਇਹ ਧਮਕੀਆਂ ਦਵਾ ਰਹੇ ਆ। ਮੇਰੇ ਮਰਨ ਤੋਂ ਬਾਅਦ ਇਹਨਾਂ ਲੀਡਰਾਂ ਦੇ ਸਾਰੇ ਦੇ ਕੰਪਲੇਂਟਾਂ ਹੋਣ, ਸਾਰਿਆਂ ਦੇ ਪਰਚੇ ਹੋਣ। ਵੱਡੀਆਂ ਵੱਡੀਆਂ ਪਾਰਟੀਆਂ ਦੇ।
ਲੋਕ ਤਾਂ ਇਹ ਵੀ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਬਈ ਪਿਛਲੀਆਂ ਚੋਣਾਂ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਨੇ ਤੇ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਸਮਰਥਨ ਦੇ ਦਿੱਤਾ, ਐਤਕੀ ਕੀ ਇਹਨੇ ਕੰਮ ਕਰਨਾ, ਐਤਕੀ ਵੀ ਦੇ ਦੂਗਾ ਸਮਰਥਨ ਕਿਸੇ ਨੂੰ?
ਨਹੀਂ, ਮੈਂ ਸਮਰਥਨ ਸਮੁੱਦਰ ਕਿਸੇ ਨੂੰ ਦਿੱਤਾ ਤੇ ਹਵਾਵਾਂ ਫੇਕ ਅਫਵਾਹਾਂ ਬਹੁਤ ਹੈ। ਤੇ
ਨਹੀਂ, ਤੁਹਾਡੀ ਵੀਡੀਓ ਚਰਨਜੀਤ ਸਿੰਘ ਚੰਨੀ ਹੋਰੀ ਦੇ ਲਾਈਵ ਪੇਜ ਦੇ ਉੱਤੇ ਪਈ ਹੈ।
ਦੇਖੋ ਹੁਣ ਆਪਾਂ ਛੇ ਸੱਤ ਵਜੇ ਤੋਂ ਬਾਅਦ ਤੇ ਮਿਲ ਸਕਦੇ ਨਾ। ਹੁਣ ਤੁਸੀਂ ਮੈਨੂੰ ਹਾਸੇ ਮਖੌਲ ਚ ਕਹੋ ਮੈਨੂੰ ਸਮਰਥਨ ਤਿੰਨ ਦੇ ਦਿੱਤਾ ਯਾਰ, ਜੋ ਵੋਟਾਂ ਤੋਂ ਬਾਅਦ ਮਿਲਿਆ, ਮੈਂ ਵੋਟਾਂ ਤੋਂ ਪਹਿਲੇ ਤਾਂ ਨਹੀਂ ਮਿਲਿਆ ਸਰ।
ਹੂੰ ਹੂੰ ਹੂੰ
ਜਿੱਦਣ ਵੋਟਾਂ ਖਤਮ ਹੋ ਗਈਆਂ ਠੀਕ ਰਾਤੀ ਗਿਆਰਾਂ ਵਜੇ, ਔਰ ਅੱਜ ਵੋਟਾਂ ਖਤਮ ਹੋਈਆਂ, ਕਿਸੇ ਕੋਲ ਮੈਂ ਸੱਤ ਵਜੇ ਤੋਂ ਬਾਅਦ ਬੈਠਾ ਸੀਗਾ, ਤੇ ਉਹ ਥੋੜੀ ਝੂਠ ਮਾਰ ਸਕਦਾ।
ਝੂਠ ਮਾਰਿਆ ਸੀ ਉਸ ਦਿਨ।
ਹਾਂਜੀ, ਉਹ ਤੇ ਮਤਲਬ ਹਾਸਾ ਮਖੌਲ ਸੀ ਸਾਡਾ ਇੱਕ।
ਚਲੋ ਚਲੋ, ਆਖਰੀ ਮੇਰਾ
ਨਹੀਂ, ਚਰਨਜੀਤ ਚੰਨੀ ਭਾਜੀ ਬਹੁਤ ਵਧੀਆ ਬੰਦੇ ਆ, ਉਹਨਾਂ ਵਰਗੇ ਬੰਦੇ ਹੈ ਨਹੀਂ ਕੋਈ ਦੁਨੀਆ 'ਚ, ਠੀਕ ਹੈ।
ਹੂੰ
ਮੈਂ ਗੱਲ ਕਹੂੰਗਾ ਕਿ ਚਰਨਜੀਤ ਭਾਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣੇ ਚਾਹੀਦੇ ਆ।
ਹੂੰ ਹੂੰ
ਜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਚਰਨਜੀਤ ਚੰਨੀ ਭਾਜੀ, ਤੇ ਸਾਡਾ ਦੇਸ਼ ਸੋਨੇ ਦੀ ਚਿੜੀ ਬਣ ਸਕਦਾ।
ਹੂੰ
ਤੇ ਮੈਂ ਸਿਰਫ ਚਾਰ ਘੰਟੇ ਇੱਥੇ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ, ਮੈਂ ਇੰਡੀਆ ਨੂੰ ਅਮੀਰ ਕਰਨਾ ਚਾਹੁੰਦਾ।
ਹੂੰ
ਮੇਰੀ ਤੂਰੀ ਮੇਰੇ ਕੋਲ ਆ, ਜੇ ਮੈਨੂੰ ਮੌਕਾ ਮਿਲੇ ਤਾਂ ਕਦੀ ਮੈਂ ਜ਼ਰੂਰ ਬਣਾ ਕੇ।
ਅੱਛਾ, ਜਲੰਧਰ ਦੇ ਵੋਟਰਾਂ ਨੂੰ ਕੋਈ ਗੀਤ ਰਾਹੀਂ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਉਸ ਨਾਲ?
ਦੇਖੋ ਜੀ, ਹੁਣ ਤੇ ਵੋਟਾਂ ਪੈ ਗਈਆਂ, ਹੁਣ ਤਾਂ ਕੁਛ ਨਹੀਂ। ਬਚ ਕੇ ਰਹੀਂ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲਵੀਂ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ, ਉਹ ਦਿੱਲੀ ਨੂੰ ਦੱਬ ਲੈਂਦੇ ਇਹਨੂੰ ਜਨਾਬ ਕਹਿੰਦੇ ਆ। ਬਸ।
ਸ਼ੁਕਰੀਆ ਜੀ। ਤਾਂ ਬਿਲਕੁਲ ਨੀਟੂ ਸ਼ਟਰਾਂ ਵਾਲੇ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਲੋਕ ਇਸ ਵਾਰ ਮੈਨੂੰ ਫਤਵਾ ਜ਼ਰੂਰ ਦੇਣਗੇ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Redbox T V, Jalandhar. Ending.